ਜੀ।
ਕਿੰਨੇ ਸਬਸਕ੍ਰਾਈਬਰ YouTube ਤੇ?
YouTube ਤੇ ਹੈਗਾ ਲੱਖ ਕੁ।
ਕਿਆ ਵੀ ਦੀਪੂ।
ਚਲੋ ਜੀ, ਦੇਖਾਂ।
ਤੇਰ ਵਾਲੀ।
ਲਓ ਜੀ, ਅੱਜ ਚੱਲੇ ਆ ਮੌ ਸਾਹਿਬ। ਮੌ ਪਿੰਡ ਹੈ, ਪਿੰਡ ਦਾ ਨਾਂ ਕੀ ਆ?
ਸਾਹਿਬ ਜੀ, ਗੁਰੂ ਅਰਜਨ ਦੇਵ ਜੀ ਦੀ ਸ਼ਾਦੀ ਹੋਈ ਸੀ ਉੱਥੇ ਵਿਆਹ।
ਤੇ ਬਾਕੀ ਜਾ ਕੇ ਦਿਖਾਉਂਦੇ ਆ ਮਾਹੌਲ ਚਾਲ।
ਆਟੋ ਦੇ ਨਾਲੇ ਮੌ।
ਪਹਿਲੀ ਵਾਰ ਚੱਲੇ ਅਸੀਂ ਤਾਂ, ਮੈਂ ਚੱਲਾ ਪਹਿਲੀ ਵਾਰ, ਇਹ ਤਾਂ ਗਏ।
ਪਹਿਲੀ ਵਾਰ ਚੱਲਾ ਆ ਬਾਬਾ ਤਾਂ ਜਾਇਆ ਨਾ ਬਾਬੇ, ਕਿਤੇ ਵੀ ਯਾਰ ਜਾਇਆ ਕਦੇ ਤਾਂ। ਬਾਬੇ ਇੱਧਰ ਨੂੰ ਮੁੜਨਾ ਸੀ ਦੀਪੂ, ਪਿੱਛੇ ਨੂੰ ਮੁੜਨਾ ਸੀ ਉਹ ਰਾਹ ਤੇ। ਮੈਂ ਕਿਹਾ ਪਹੁੰਚ ਹੀ ਕਰ ਉਹ ਨੀਲਾ ਪਾਣਾ।
ਉਹ ਚੱਲ ਜਾਂਦੇ ਆ।
ਲਓ ਜੀ, ਦੇਖੋ ਕਿੰਨਾ ਰਸ਼। ਇਹ ਸਾਰੀ ਸੰਗਤ ਉੱਥੇ ਹੀ ਜਾ ਰਹੀ ਹੈ ਮੌ ਸਾਹਿਬ।
ਮੌ ਸਾਹਿਬ।
ਟਰਾਲੀ ਮੂਹਰੇ ਵੀ ਟਰਾਲੀਆਂ, ਟਰਾਲੀਆਂ ਭਰ ਭਰ ਜਾਣ ਡਈਆਂ ਵਾਂ। ਫਾਟਕ ਲੱਗਾ। ਖੜੇ ਕਿੱਥੇ ਆ ਆਪਾਂ?
ਵਧੀਆ ਕੇਲੇ ਲੈ ਲਈ ਵਾ।
ਕੇਲੇ ਲਓ ਜੀ, ਲੰਗਰ ਚੱਲਦੇ ਆ, ਲੰਗਰ ਹੀ ਲੰਗਰ ਆ। ਅੱਜ ਰਸ਼ ਈ ਬੜਾ ਪਿਆ ਵਾ। ਮੂਹਰੇ ਟਰੈਕਟਰ ਜਾਂਦੇ, ਗਾਣੇ ਲੱਗੇ ਆ। ਆਹੋ। ਲਓ ਜੀ, ਬ੍ਰੈਡ ਪਕੌੜੇ ਦਾ ਲੰਗਰ ਲੱਗਾ ਜੀ।
ਆ ਗਿਆ ਜੀ ਬ੍ਰੈਡ ਪਕੌੜਾ।
ਮੈਨੂੰ ਤਾਂ ਫੜਾਉਣਾ ਭਾਂ ਚੱਕ ਤੇ। ਚੱਲਦੇ ਚੱਲਦੇ ਹੀ ਆਈਸਕ੍ਰੀਮਾਂ ਚੱਕ ਲਈਆਂ। ਤੁਰ ਕੇ ਹੋ ਗਿਆ, ਗੱਡੀ ਲਾਤੀ ਸਾਈਡ ਤੇ। ਆਹ ਰੂਟਾਵੀਟਰ ਖੜੇ ਆ, ਰੂਟਾਵੀਟਰ। ਬਹੁਤ ਰਸ਼ ਆ। ਪਤਾ ਨਹੀਂ ਕਿੰਨਾ ਕੁ ਵਾਟ ਆ। ਅਜੇ ਤਾਂ ਬਹੁਤ ਵਾਟ ਆ ਕਹਿੰਦੇ। ਲੈ ਜਾ ਭਾਈ, ਖਾਲੀ ਆ।
ਪੀਣੀ ਆ ਉਹਦਾ ਕੋਲਡ ਕਾਫੀ ਆ, ਜਾ ਪੀਏ। ਆ ਜਾ ਪੀਏ ਪਹਿਲੇ, ਆ ਜਾ ਘੁੱਟ ਘੁੱਟ।
ਆਇਆ। ਚੱਲੇ ਆ ਲੈ ਡੋਲ ਆ ਗਿਆ। ਲੰਗਰ ਕੋਈ ਛੱਡਦੇ ਹੀ ਨਹੀਂ ਬਈ।
ਕੋਲਡ ਕਾਫੀ ਛਕ ਕੇ ਸੰਗਤ ਜੀ, ਕੋਲਡ ਕਾਫੀ ਛਕ।
ਮੀਂਹ ਨਾਲ ਕੰਮ ਖਰਾਬ ਹੋਇਆ ਥੋੜਾ ਜਿਹਾ, ਲੰਗਰ ਲੱਗਾ। ਚੈੱਕ ਕਰੋ ਵਿਊ, ਛੱਡਿਓ ਨਾ ਕੋਈ ਲੰਗਰ। ਆਹ ਦੇਖ, ਆਹ ਦੇਖ, ਹਟਦੇ ਹਟਦੇ। ਆਪਾਂ ਤਾਂ ਲੈ ਲਏ ਜਿੱਦਾਂ ਪਹਿਲਾਂ ਆਪਾਂ ਨੂੰ ਆ ਗਏ। ਸਹੀ ਆ, ਸਹੀ ਆ, ਚਲੋ ਬਹੁਤ ਆ। ਫੱਕਰ ਜੀ ਨਹੀਂ ਹਟਦੇ ਸਾਡੇ, ਫੱਕਰ ਜੀ। ਲਓ ਜੀ, ਖੋਖੇ ਵਾਲਿਆਂ ਦਾ ਲੰਗਰ ਲੱਗਾ। ਸੇਵਾ ਦੇਣੀ ਸੀ, ਸੇਵਾ, ਇੱਥੇ ਸੇਵਾ ਆਈ ਆ। ਚੱਕ ਆ ਮਾਹੌਲ ਆ ਫੇਰ ਤਾਂ। ਆ ਜਾਓ ਜੀ। ਬਹੁਤ ਵੱਡਾ, ਬਹੁਤ ਕਿਆ ਵੱਡਾ ਝੂਲਾ ਨਾ।
ਝੂਲੇ ਘੁਮਾ ਦੇ ਆ, ਦੇਖ ਲੈ ਕਿੰਨੇ ਵੱਡੇ ਵੱਡੇ। ਥੱਲੇ ਬਣਾ ਝੂਲੇ ਦੀ, ਬਹੁਤ ਸੋਹਣੀ ਬਣਨੀ।
ਥੱਲੇ, ਥੱਲੇ ਚੱਲ ਜਾ, ਬਹਿ ਕੇ ਬਣਾ, ਵਿੱਚ ਚੱਲ ਜਾ।
ਬਹੁਤ ਸੋਹਣਾ ਗੁਰਦੁਆਰਾ ਬਣਾਤਾ, ਅੰਦਰੋਂ ਬਹੁਤ ਸੋਹਣਾ ਬਣਾਤਾ।
ਲਓ ਜੀ, ਮਹਾਰਾਜ, ਗੁਰੂ ਮਹਾਰਾਜ ਦੇ ਦਰਸ਼ਨ ਕਰ ਲਏ ਆ ਤੇ ਹੁਣ ਆ ਗਏ ਆ ਆਪਾਂ ਮੇਲੇ ਵੱਲ। ਰੌਣਕ ਮੇਲਾ ਬੜਾ ਲੱਗਾ ਵਾ। ਥੱਲੇ ਨਾ ਹੋ ਜਾਈਂ ਕਿਸ਼ਤੀ ਕੁਸ਼ਤੀ ਦੇ। ਇੱਦਾਂ ਬਣਾ। ਉਹ ਆ ਗਏ, ਪਰੇ ਹੋ ਜਾ। ਉਹ ਸਹੀ। ਉਹ ਸੱਚੀ ਦਿਲ ਆਦਾ ਉੱਤੇ ਆ। ਨਹੀਂ ਆ। ਲਓ ਜੀ, ਘਰਾਂ ਨੂੰ ਵਾਪਸੀਆਂ ਤੇ ਮੇਲੇ 'ਚ ਵਾਪਸੀ।
ਜੋਕਰ ਜੀ ਆਏ ਹੋਏ ਆ ਵਿੱਚ ਵਿੱਚ।
ਲਓ ਜੀ, ਰਸ਼ ਦੇਖ ਲਓ, ਬਾਹਲਾ ਹੀ ਰਸ਼ ਆ। ਹੁਣ ਚੱਲੇ ਘਰਾਂ ਨੂੰ ਵਾਪਸੀਆਂ, ਬੁਰਾ ਹਾਲ ਹੀ ਹੋ ਗਿਆ। ਦਰਸ਼ਨ ਕਰ ਲਏ ਆ। ਲਓ ਜੀ, ਆ ਗਿਆ ਗੱਡੀ ਕੋਲ। ਸਾਹੋ ਸਾਹੀ ਹੋ ਗਿਆ, ਬਹੁਤ ਰਸ਼ ਆ। ਕਿੱਦਾਂ? ਲਓ ਜੀ, ਘਰਾਂ ਨੂੰ ਵਾਪਸੀਆਂ। ਬਸ ਹੋ ਗਈ, ਗਰਮੀ ਨੇ ਬਸ ਕਰਾਤੀ। ਦੋ ਬੰਦੇ ਰਹਿ ਗਏ ਸਾਡੇ, ਅਸੀਂ ਆ ਗਏ ਆ। ਭੀੜ ਬਹੁਤ ਆ। ਚੰਨੀ ਸਾਹਿਬ ਟੱਕਰੇ ਸਾਨੂੰ, ਚੰਨੀ ਸਾਹਿਬ। ਚੰਨੀ ਸਾਹਿਬ ਦੌੜੇ ਫਿਰਦੇ ਗੱਡੀਆਂ ਮਗਰ। ਮੈਂ ਕਿਹਾ ਇਹ ਤੁਰ ਕੇ ਹੋਇਆ, ਗੱਡੀਆਂ ਮਗਰ ਸੀ ਉਹਦੀਆਂ ਤੇ ਆਪ ਤੁਰ ਕੇ ਹੋਇਆ ਸੀ। ਉਹਨਾਂ ਨੂੰ ਫੋਨ ਕਰ ਆਉਣ।